ਅ, ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਅ, ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਸਾਹਿਬ, ਉਹਨਾਂ ਦੀ ਜਿਹੜੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਹੈ ਇਹ ਸਪੈਸ਼ਲ ਨਾਕਾਬੰਦੀ ਅੱਜ ਜ਼ਿਲ੍ਹੇ ਦੇ ਅ, ਤਕਰੀਬਨ ਸਾਰੇ ਹੀ ਜਿਹੜੇ ਸੀਲਿੰਗ ਪੁਆਇੰਟ ਨੇ ਸਾਡੇ, ਉਹਨਾਂ ਤੇ ਲਾਈ ਗਈ ਹੈ। ਇਹ ਇਕੱਲੇ ਅੱਜ ਹੀ ਨਹੀਂ ਹੈ, ਪਹਿਲਾਂ ਇਸ ਤੋਂ ਪਹਿਲਾਂ ਦੁਪਹਿਰ ਨੂੰ ਇੱਕ ਕਾਸੋ ਪ੍ਰੋਗਰਾਮ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ, ਉਹ ਵੀ ਕੀਤਾ ਗਿਆ ਸੀ ਤੇ ਦੋ ਤਿੰਨ ਦਿਨ ਤੋਂ ਇਹ ਲਗਾਤਾਰ ਜਾਰੀ ਹੈ। ਸਾਡੇ ਕੋਲ ਜਿਹੜੀ ਹੈ ਐਡੀਸ਼ਨਲ ਫੋਰਸ ਐਸਐਚਓ ਸਾਹਿਬ ਨਾਲ ਥਾਣੇ ਦੀ ਵੀ ਹੈ ਤੇ ਐਡੀਸ਼ਨਲ ਫੋਰਸ ਵੀ ਹੈ। ਇਹਦਾ ਮਕਸਦ ਇਹ ਹੈ ਕਿ ਇੱਕ ਤਾਂ ਮਾੜੇ ਅਨਸਰਾਂ ਨੂੰ ਪਤਾ ਲੱਗ ਜਾਵੇ ਕਿ ਪੁਲਿਸ ਜਿਹੜੀ ਹੈ ਉਹ ਮੁਸਤੈਦ ਖੜੀ ਹੈ ਤੇ ਪਲੱਸ ਜਿਹੜਾ ਹੈ ਇੱਕ ਕਾਮਨ ਮੈਨ ਹੈ ਤੇ ਉਸ ਦੀ ਜਿਹੜੀ ਕੌਨਫੀਡੈਂਸ ਬਿਲਡਿੰਗ ਲਈ ਜਿਹੜੀ ਹੈ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਅ, ਜਿਹੜਾ ਹੈ ਅ, ਗਾਹੇ ਬਗਾਹੇ ਜਿਹੜਾ ਹੈ ਰੈਂਡਮਲੀ ਜਿਹੜਾ ਉਹ ਵਹੀਕਲ ਵੀ ਚੈੱਕ ਕਰ ਰਹੇ ਹਾਂ, ਟੂ ਵੀਲਰ ਵੀ, ਫੋਰ ਵੀਲਰ ਵੀ, ਤੇ ਕੋਈ ਜੇ ਸਸਪੀਸ਼ੀਅਸ ਸਾਨੂੰ ਲੱਗਦਾ ਹੈ ਤੇ ਉਹਦੀ ਪੂਰੀ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਿਕੇਸ਼ਨ ਕਰਾਂਗੇ ਤੇ ਇਹ ਨਾਕੇ ਜਿਹੜੇ ਹੈ ਅੱਗੇ ਵੀ ਬਾਦਸਤੂਰ ਚੱਲਦੇ ਰਹਿਣਗੇ। ਧੰਨਵਾਦ।
ਅੱਜ ਕਿੰਨਾ ਸਮਾਂ ਸਰ ਚੱਲੂਗਾ ਇਹ ਨਾਕਾ?
ਇਹ ਜਿਹੜਾ ਇਹਦਾ ਟਾਈਮਿੰਗ ਹੈ ਉਹ ਨੌਂ ਵਜੇ ਤੱਕ ਹੈਗਾ ਜੀ, ਛੇ ਤੋਂ ਨੌਂ, ਤੇ ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲਿਆ ਸੀਗਾ ਉਹ ਬਾਰਾਂ ਤੋਂ ਢਾਈ ਵਜੇ ਤੱਕ, ਦੋ ਵਜੇ ਤੱਕ ਚੱਲਿਆ ਸੀਗਾ ਤੇ ਕੱਲ ਵੀ ਚੱਲਿਆ ਸੀਗਾ ਤੇ ਫਰਦਰ ਵੀ ਜਿਹੜਾ ਇਨ ਫਿਊਚਰ ਜਿਹੜਾ ਹੈ ਉਹ ਜਿਹੜੀ ਅਵੇਲੇਬਿਲਟੀ ਆਫ ਫੋਰਸ ਹੈ ਜਿਹੜੀ ਸਾਡੀ, ਕਿਉਂਕਿ ਅੱਜ ਸਾਨੂੰ ਐਡੀਸ਼ਨਲ ਫੋਰਸ ਮਿਲੀ ਸੀ, ਸਾਡਾ ਨਾਕਾ ਕਾਫੀ ਸਟਰੋਂਗ ਲੱਗਿਆ ਹੋਇਆ ਆ ਤੇ ਬਾਕੀ ਅੱਗੇ ਵੀ ਲੱਗਦੇ ਰਹਿਣਗੇ।
ਸਰ, ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਇਹ ਚਲਾਨ ਕੱਟੇ ਜਾ ਰਹੇ?
ਇਹ ਚਲਾਨ ਜਿਹੜਾ ਹੈ, ਦੇਖੋ, ਅਸੀਂ ਮੇਨ ਚੀਜ਼ ਇਹੀ ਹੈ, ਅਸੀਂ ਪਬਲਿਕ ਨੂੰ ਕੋਈ ਹਰਾਸ ਨਹੀਂ ਕਰਨਾ ਚਾਹੁੰਦੇ। ਠੀਕ ਹੈ, ਕੋਈ ਕਾਮਨ ਮੈਨ ਹੈ, ਫੈਮਿਲੀ ਨਾਲ ਜਾ ਰਿਹਾ, ਜੇ ਉਹਦੇ ਕੋਲ ਇੱਕ ਅੱਧਾ ਡਾਕੂਮੈਂਟ ਘੱਟ ਵੀ ਹੈ ਤਾਂ ਉਹਨੂੰ ਹਦਾਇਤ ਕਰ ਦਈਦਾ ਕਿ ਯਾਰ ਪੂਰੇ ਕਰ ਲਓ। ਕਈ ਵਾਰ ਅਗਲੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਮੇਰੀ ਇੰਸ਼ੋਰੈਂਸ ਨਿਕਲ ਗਈ ਹੈ ਜਾਂ ਮੇਰਾ ਪੋਲੂਸ਼ਨ ਚਲਾ ਗਿਆ ਆ ਜਾਂ ਮੇਰਾ ਜਿਹੜਾ ਲਾਇਸੈਂਸ ਹੈ ਉਹ ਐਕਸਪਾਇਰ ਹੋ ਚੁੱਕਾ ਆ। ਸੋ ਸਾਡੀ ਜਿਹੜੀ ਹੈ ਮੇਨ ਇਹ ਹੈ ਕਿ ਵੀ ਅਸੀਂ ਟੂ ਵੀਲਰਸ ਤੇ ਫੋਰ ਵੀਲਰਸ ਜਿਹੜੇ ਸਸਪੀਸ਼ੀਅਸ ਲੱਗਦੇ ਆ, ਉਹਨਾਂ ਨੂੰ ਪੂਰਾ ਥਾਰੋਲੀ ਚੈੱਕ ਕਰਦੇ ਆ ਤੇ ਬਾਕੀ ਜਿਹੜੇ ਫੈਮਿਲੀ ਮੈਂਬਰਸ ਨੇ, ਫੈਮਿਲੀ ਮੈਨ ਨੇ ਜਿਹੜੇ ਆ, ਉਹਨਾਂ ਨੂੰ ਅਸੀਂ ਜਿਹੜਾ ਹੈ ਜੇ ਉਹਨਾਂ ਕੋਲ ਕਮੀ ਪੇਸ਼ੀ ਹੈ ਹਦਾਇਤ ਕਰਕੇ ਫਰਕ ਕਰਦੇ ਹਾਂ।